ਐਸ ਪਿੰਡ ਦੇ ਬੱਸ ਅੱਡੇ ਦੇ ਵਿੱਚ ਬਈ ਇੰਨੀ ਕੁ ਸ਼ਕਤੀ ਹੈ ਵੀ ਇੱਥੋਂ ਕੋਈ ਵੀ ਬੰਦਾ, ਕੋਈ ਵੀ ਗੱਡੀ, ਕੋਈ ਵੀ ਵਹੀਕਲ ਬਿਨਾਂ ਰੁਕੇ ਲੰਘ ਹੀ ਨਹੀਂ ਸਕਦਾ। ਇੰਨੀ ਤਾਕਤ ਹੈ ਬਈ ਇਸ ਪਿੰਡ ਦੇ ਬੱਸ ਅੱਡੇ ਦੇ ਵਿੱਚ। ਆਹ ਦੇਖ ਲਓ ਬਈ, ਇਹ ਜਿਹੜਾ ਮੇਨ ਗੇਟ ਜਾਂ ਬੱਸ ਅੱਡਾ ਇਸ ਪਿੰਡ ਦਾ ਤੁਸੀਂ ਦੇਖ ਸਕਦੇ ਹੋ ਨਾ, ਇੰਨਾ ਕੁ ਸੋਹਣਾ ਬਣਾਇਆ ਹੋਇਆ ਵੀ ਤੁਰੀ ਜਾਂਦੀ ਗੱਡੀ ਨੂੰ ਬ੍ਰੇਕਾਂ ਵੱਜਣੀਆਂ ਹੀ ਵੱਜਣੀਆਂ। ਤੇ ਇਹ ਸੋਹਣਾ ਗੇਟ, ਸੋਹਣਾ ਦਰਵਾਜ਼ਾ ਬਣਾਉਣ ਦੀ ਮੈਂ ਵਧਾਈ ਦੇਣਾ ਚਾਹੁੰਦਾ ਵੀ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਨੂੰ, ਪਿੰਡ ਦੇ ਲੋਕਾਂ ਨੂੰ ਤੇ ਬਣਾਉਣ ਵਾਲੇ ਮਿਸਤਰੀਆਂ ਨੂੰ, ਸਮੂਹ ਜਿੰਨੇ ਵੀ ਲੋਕ ਹੈ, ਨਗਰ ਪੰਚਾਇਤ ਆ, ਸਾਰੇ ਬੰਦਿਆਂ ਨੂੰ। ਸੋ ਇਹਨਾਂ ਨੇ ਬਹੁਤ ਸੋਹਣਾ ਕਾਰਜ ਕੀਤਾ ਬਈ। ਇਹ ਪਿੰਡ ਹੈਗਾ ਤੂਰਬਨਜਾਰਾ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਸੰਗਰੂਰ ਤੋਂ ਜਦੋਂ ਖਨੌਰੀ ਨੂੰ ਜਾਂਦੇ ਆ ਤਾਂ ਹਾਈਵੇ ਦੇ ਉੱਪਰ ਹੀ ਇਹ ਜਿਹੜਾ ਬੱਸ ਅੱਡਾ ਆਉਂਦਾ ਕਿ ਇੰਨਾ ਕੁ ਸੋਹਣਾ ਇਹ ਅੱਡਾ ਬਣਾ ਰੱਖਿਆ ਵੀ ਗੱਲ ਹੀ ਛੱਡ ਦਿਓ, ਇਹਨੂੰ ਦੇਖ ਕੇ ਬੰਦੇ ਨੂੰ ਖੁਸ਼ੀ ਬਹੁਤ ਚੜ੍ਹਦੀ ਹੈ, ਰੂਹ ਹੀ ਖਿੜ ਜਾਂਦੀ ਹੈ। ਕਈ ਪਿੰਡਾਂ ਦੇ ਤਾਂ ਬਈ ਬੱਸ ਅੱਡੇ ਨਾ ਇਹੋ ਜਿਹੇ ਹੁੰਦੇ ਆ ਵੀ ਉੱਥੇ ਧੁੱਪੇ ਇੱਕ ਬੰਦੇ ਦੇ ਖੜ੍ਹਨ ਨੂੰ ਥਾਂ ਵੀ ਨਹੀਂ ਹੁੰਦੀ, ਬੰਦਾ ਇੱਥੇ ਆਸੇ-ਪਾਸੇ ਝਾਕੀ ਜਾਂਦਾ ਵੀ ਖੜ੍ਹਾਂ ਕਿੱਥੇ। ਤੇ ਆਹ ਦੇਖ ਲਓ ਨਾ ਕਿੰਨਾ ਸੋਹਣਾ ਬਣਾਇਆ ਬਈ। ਆਪਦੇ ਪਿੰਡ ਦੇ ਸਰਪੰਚ ਨੂੰ ਵੀ ਆਹ ਵੀਡੀਓ ਸ਼ੇਅਰ ਕਰ ਦਿਓ ਇੰਨਾ।